ਪਰ ਸਾਡਾ ਸਿਸਟਮ ਕਮਾਲ ਦਾ, ਚਾਰ ਚਾਰ ਮਹੀਨੇ ਬਾਅਦ ਬਿਡ ਕਰਤੀ, ਠੇਕੇਦਾਰ ਤੋਂ ਪੈਸੇ ਘਟ ਗਏ, ਉਧਰੋਂ ਪੈਸੇ ਘਟ ਗਏ, ਇਧਰੋਂ ਪੈਸੇ ਘਟ ਗਏ। ਪੈਸੇ ਵੀ ਮੈਂ ਵਧਵਾਏ ਇਹਨਾਂ ਦੇ। ਐਸਟੀਪੀ 'ਚ ਵੀ ਜਿਹੜੇ ਹੁਣ ਲੱਗ ਰਹੇ, ਉਹ ਵੀ ਲੱਗਦੇ ਲੱਗਦੇ ਇਹਨਾਂ ਤੋਂ ਕੰਮ ਸ਼ੁਰੂ ਕਰਵਾਇਆ। ਜਿਹੜਾ ਖਾਨਪੁਰ 'ਚ ਪਹਿਲੇ ਦਾ ਕੰਮ ਤਾਂ ਚੱਲ ਰਿਹਾ। ਸਿਸਟਮ ਥੋੜਾ ਜਿਹਾ ਸਲੋ ਹੈ, ਸਿਸਟਮ ਬੜਾ ਮਸਤੀ 'ਚ ਕੰਮ ਕਰਦਾ ਹੈ। ਕਰ ਲਾਂਗੇ, ਨਕਸ਼ਾ ਪਾਸ ਕਰ ਲਾਂਗੇ। ਸੋ ਇਹਨੂੰ ਥੋੜਾ ਠੀਕ ਕਰੋ। ਇਹ ਤੁਸੀਂ ਲੈ ਰਹੇ ਹੋ, ਤੁਹਾਡੀ ਰਾਏ ਹੈ ਕਿ ਇਹਨੂੰ ਜਿਹੜਾ ਆਲਰੇਡੀ ਐਗਜ਼ਿਸਟਿੰਗ ਜੰਡਪੁਰ 'ਚ ਲੱਗਿਆ ਹੋਇਆ, ਉਹ ਤੋਂ ਆਪਾਂ ਪੰਜ ਐਮ ਜੀ ਡੀ ਵਾਟਰ ਲੈ ਲੈਂਦੇ ਹਾਂ। ਬਾਕੀ ਵੀ ਜਿਹੜਾ ਡੇਢ ਸੌ ਕਰੋੜ ਪਿਆ ਹੋਇਆ, ਉਹਦਾ ਕੰਮ ਆਪਾਂ ਸ਼ੁਰੂ ਕਰੀਏ, ਉਹਨੂੰ ਸਾਲਾਂ 'ਚ ਨਾ ਪਾਈਏ। ਓਨਾ ਟਾਈਮ ਅਸੀਂ ਤਾਂ ਮੋਟਰਾਂ ਲਾਉਂਦੇ ਕਮਲੇ ਹੋ ਜਾਵਾਂਗੇ। ਮੋਟਰਾਂ ਤੇ ਕਿੰਨਾ ਪੈਸਾ ਬਰਬਾਦ ਹੁੰਦਾ, ਸਮਝਦੇ ਹੋ ਨਾ? ਓਨਾ ਹੀ ਜਿੰਨੇ ਦਾ ਤੁਸੀਂ ਪ੍ਰੋਜੈਕਟ ਪਾਸ ਕਰਵਾਇਆ, ਓਨੇ ਦੀਆਂ ਅਸੀਂ ਮੋਟਰਾਂ ਲਾ ਦੇਣੀਆਂ। ਦੋ ਸਾਲਾਂ 'ਚ ਤੇ ਕੰਮ ਖਤਮ ਹੋ ਜਾਣਾ ਚਾਹੀਦਾ ਸੀ। ਸੋ ਇਹਨੂੰ ਥੋੜਾ ਜਿਹਾ ਸਾਰਿਆਂ ਨਾਲ ਗੱਲਬਾਤ ਕਰਕੇ ਇਹਨੂੰ ਕਰੋ, ਕਰੋ ਇਹਨੂੰ ਜਲਦੀ ਕਰੋ। ਸੋ ਪੈਸਾ ਆਇਆ ਹੋਇਆ ਜੀ, ਇਹ ਤਾਂ ਬਣ ਤਾਂ ਜਾਣਾ ਹੀ ਆ, ਦੇਰ ਨਾਲ ਸਵੇਰ। ਛੇ ਮਹੀਨੇ ਵੱਧ ਲੈ ਲੈਣਗੇ, ਹੋਰ ਕੀ ਕਰ ਸਕਦੇ, ਸਾਲ ਵੱਧ ਲੈ ਲੈਣਗੇ, ਪਰ ਹੋ ਜਾਣਾ। ਸਭ ਤੋਂ ਵੱਡੀ ਗੱਲ ਤਾਂ ਪਾਸ ਹੋ ਜਾਣ ਦੀ। ਐਸਟੀਪੀ ਹੈ, ਉਹ ਤੇ ਵੀ ਹੁਣ ਅਸੀਂ ਬੈਠ ਕੇ ਪਹਿਰਾ ਦੇਵਾਂਗੇ। ਆ ਕੇ ਐਫ ਸੀ ਦੇ ਬਿਲਕੁਲ ਸਾਹਮਣੇ ਬੋਰਡ ਲੱਗ ਜਾਣਗੇ, ਉੱਥੇ ਇੱਕ ਨਵੀਂ ਕੋਠੀ ਲੈ ਲਈਏ ਦਫ਼ਤਰ ਲਈ। ਦਫ਼ਤਰ ਖੋਲ੍ਹਿਆ ਉੱਥੇ ਪੂਰਾ, ਜਦੋਂ ਮਰਜ਼ੀ ਆ ਜਾਏ। ਉਹ ਪ੍ਰੋਪਰ ਫੁੱਲ ਪ੍ਰੂਵਡ ਆਫਿਸ ਹੈ, ਕਿਉਂਕਿ ਜਦੋਂ ਕਮੇਟੀ ਬਣ ਗਈ ਫਿਰ ਮੈਨੂੰ ਪਤਾ ਹੈ ਕਿ ਮੈਨੂੰ ਬਾਕੀ ਜਗ੍ਹਾ ਤੇ ਭਾਵੇਂ ਮੈਂ ਟੀਮਾਂ ਲਾ ਦੇਵਾਂ, ਪਰ ਖਰੜ ਦੇ ਵਿੱਚ ਮੈਂ ਬੈਠੂੰਗੀ। ਖਰੜ ਮੇਰੀ ਉਮੀਦ ਹੈ, ਇੱਥੇ ਮੈਂ ਕੰਮ ਕਰ ਸਕਦੀ ਹਾਂ, ਇੱਥੇ ਕੰਮ ਕਰਨ ਨੂੰ ਪੈਸਾ ਹੈਗਾ। ਐਂਡ ਮੈਨੂੰ ਸ਼ੌਂਕ ਹੈ ਜੀ, ਮੈਂ ਕੰਮ ਕਰਨ ਬਿਨਾਂ ਨਹੀਂ ਕੰਮ ਕਰ ਸਕਦੀ। ਜੇ ਕੰਮ ਹੋਣਗੇ ਤਾਂ ਹੀ ਮਨ ਨੂੰ, ਰੂਹ ਨੂੰ ਸੰਤੁਸ਼ਟੀ ਹੁੰਦੀ ਹੈ, ਨਹੀਂ ਇਤਿਹਾਸ ਵਿੱਚ ਮਾੜੇ ਅੱਖਰਾਂ 'ਚ ਨਾਮ ਨਾ ਲਿਖਿਆ ਜਾਵੇ। ਜੇ ਤੁਹਾਡਾ ਜ਼ਮੀਰ ਆਥਣੇ ਸੰਤੁਸ਼ਟ ਹੋਵੇ ਤਾਂ ਹੀ ਜ਼ਿੰਦਗੀ ਜਿਉਣ ਦਾ ਫਾਇਦਾ ਹੈ। ਲੀਡਰ ਆਉਂਦੇ ਨੇ, ਲੀਡਰ ਜਾਂਦੇ ਨੇ, ਕਾਲੇ ਅੱਖਰਾਂ 'ਚ ਨਾਮ ਲਿਖਵਾ ਜਾਂਦੇ ਨੇ। ਰਾਜੇ ਮਹਾਰਾਜਿਆਂ ਤੋਂ ਇਤਿਹਾਸ ਚੱਕ ਲਓ, ਲੀਡਰਾਂ ਦਾ, ਸਿਆਸਤ ਦਾ, ਪੋਲੀਟੀਸ਼ੀਅਨ ਦਾ ਇਤਿਹਾਸ ਕੋਈ ਜ਼ਿਆਦਾ ਵਧੀਆ ਨਹੀਂ ਰਿਹਾ। ਹਰ ਇੱਕ ਦਾ ਹਸ਼ਰ ਸੇਮ ਰਿਹਾ। ਸਾਡੇ ਪੰਜਾਬ ਦੇ ਜਿੰਨੇ ਮੁੱਖ ਮੰਤਰੀ ਹੈ, ਇੱਕ ਦੋ ਨੂੰ ਛੱਡ ਕੇ ਉਹਨਾਂ ਦੇ ਵੀ ਵੀ ਚਲੋ ਇਹਨਾਂ ਨੇ ਆਹ ਕੰਮ ਚੰਗੇ ਕੀਤੇ ਸੀ। ਕ੍ਰਾਂਤੀ ਤਾਂ ਕਿਸੇ ਨੇ ਨਹੀਂ ਠਾਤੀ ਸੀ। ਹੁਣ ਸਾਡੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਕਿੰਨੇ ਤੁਸੀਂ ਆ ਪਿਛਲੇ ਹੀ ਚੱਕ ਲਓ, ਬਾਦਲ ਪਰਿਵਾਰ, ਕੀ ਤੁਸੀਂ ਹਾਲ ਕੀਤਾ ਲੋਕਾਂ ਨੇ ਉਹਨਾਂ ਦਾ? ਕੈਪਟਨ ਸਰਕਾਰ, ਕੀ ਹਾਲ ਕੀਤਾ ਤੁਸੀਂ ਉਹਨਾਂ ਦਾ?
ਜਦੋਂ ਕੈਪਟਨ ਸਾਹਿਬ ਦਾ ਨਾਮ ਆਉਣਾ, ਨਾਲ ਅਰੂਸਾ ਦਾ ਵੀ ਨਾਮ ਆਉਣਾ। ਦੇਖੋ ਕਿਹੋ ਜੀ ਕਿਹੋ ਜੀ ਨਾਲ ਆਪਦੇ ਉਹ ਲਗਾਈ ਕਿ ਇੱਕ ਬਾਹਰਲੀ ਔਰਤ ਪਿੱਛੇ ਪੰਜਾਬ ਡੋਬਤਾ। ਕਿਸੇ ਦਾ ਪੈਸਾ। ਹੁਣ ਮਜੀਠੀਆ ਜੇਲ੍ਹ 'ਚ ਹੈ, ਕਾਹਦੇ 'ਚ ਨਾਮ ਆਉਂਦਾ? ਨਸ਼ਾ ਵੇਚਣ 'ਚ। ਜਦੋਂ ਵੇਚਦੇ ਨੇ ਉਦੋਂ ਪਤਾ ਹੁੰਦਾ ਵੀ ਇਤਿਹਾਸ ਕਿਹੜੇ ਸ਼ਬਦਾਂ 'ਚ ਯਾਦ ਰੱਖੂਗਾ। ਜਦੋਂ ਅੱਜ ਕੋਈ ਲੀਡਰ ਲੋਕਾਂ ਦੀਆਂ ਜ਼ਮੀਨਾਂ ਦੱਬੇ, ਲੋਕਾਂ ਨੂੰ ਤੰਗ ਕਰੇ, ਪੰਜਾਬ ਦਾ ਬੇੜਾ ਗਰਕ ਕਰੇ, ਨੌਜਵਾਨ ਪਨੀਰੀ ਨੂੰ ਨਸ਼ਿਆਂ ਤੇ ਲਾਵੇ, ਉਹਨੂੰ ਪਤਾ ਹੁੰਦਾ ਵੀ ਪੰਜਾਹ ਸਾਲਾਂ ਬਾਅਦ ਉਹਦਾ ਨਾਮ ਕਾਲੇ ਅੱਖਰਾਂ 'ਚ ਲਿਖਿਆ ਜਾਣਾ, ਮਾਵਾਂ ਨੇ ਢਿੱਡੋਂ ਬਦਦੁਆਵਾਂ ਦੇਣੀਆਂ ਨੇ। ਆਪਾਂ ਨਹੀਂ ਇਹ ਕਰ ਸਕਦੇ। ਜ਼ਮੀਰ ਜਾਗਦੀ ਰਹਿਣੀ ਚਾਹੀਦੀ ਹੈ, ਜ਼ਮੀਰ ਵਾਲਾ ਦੀਵਾ ਹਰ ਬੰਦੇ ਦਾ ਬਲਦਾ ਰਹਿਣਾ ਚਾਹੀਦਾ ਹੈ। ਮਿਹਨਤ ਕਰੋ, ਪੈਸਾ ਕਮਾਉਣਾ ਤਾਂ ਮਿਹਨਤ ਕਰੋ, ਸਹੀ ਤਰੀਕੇ ਨਾਲ ਕਮਾਉਣ ਦੇ ਬਹੁਤ ਰਸਤੇ ਨੇ, ਮਿਹਨਤ ਕਰੋ। ਜ਼ਿੰਦਗੀ ਦੇ ਵਿੱਚ ਬਹੁਤ ਲੋਕ ਨੇ ਜਿਹੜੇ ਮਿਹਨਤ ਨਾਲ ਅੱਗੇ ਗਏ ਨੇ, ਪਰ ਅਸੀਂ ਸਿਆਸਤ ਚ ਆਏ ਆ, ਸਾਡਾ ਬਾਪੂ ਜੀ ਇੱਕੋ ਮਕਸਦ ਹੈ, ਕੰਮ ਕਰਨਾ। ਪਹਿਲਾ ਧਰਮ ਡਿਵੈਲਪਮੈਂਟ। ਡਿਵੈਲਪਮੈਂਟ ਨਹੀਂ ਹੁੰਦੀ, ਡਿਵੈਲਪਮੈਂਟ ਵਿੱਚ ਪ੍ਰੋਬਲਮ ਆਊਗੀ, ਉਹ ਸਾਨੂੰ ਬਰਦਾਸ਼ਤ ਨਹੀਂ ਹੈ। ਸੋ ਅਸੀਂ ਕੰਮ ਕਰਨ ਲੱਗੇ ਹੋਏ ਹਾਂ। ਸਰਕਾਰ ਦਾ ਪੂਰਾ ਆਸ਼ਵਾਸਨ ਹੈ ਕਿ ਕੰਮ ਕਰੋ, ਦੱਬ ਕੇ ਕਰੋ, ਦਿਲ ਲਾ ਕੇ ਕਰੋ, ਜੋ ਕਹੋਗੇ ਉਹ ਹੋਊਗਾ। ਸੋ ਖਰੜ ਦੇ ਵਿੱਚ ਪੂਰਾ ਵੱਡਾ ਆਫਿਸ ਸੈਟਅਪ ਕੀਤਾ, ਇੱਥੇ ਹੀ ਬੈਠ ਕੇ। ਮੇਰੀ ਇੱਛਾ ਹੈ, ਮੇਰਾ ਸੁਪਨਾ ਹੈ ਕਿ ਖਰੜ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾਵੇ। ਉਹਦੇ ਲਈ ਮਿਹਨਤ ਕਰੂੰਗੀ, ਕੋਸ਼ਿਸ਼ਾਂ ਕਰੂੰਗੀ, ਬਾਕੀ ਪਰਮਾਤਮਾ ਦੇ ਹੱਥ, ਬਾਕੀ ਉਹਨੇ ਜੋ ਚਾਹਣਾ ਉਹ ਕਿੰਨਾ ਬਲ ਦਿੰਦਾ, ਬਾਕੀ ਤੁਹਾਡੇ ਲੋਕਾਂ ਦੀਆਂ ਦੁਆਵਾਂ ਦੇ ਹੱਥ 'ਚ। ਮੇਰਾ ਕੰਮ ਹੈ ਸਹੀ ਨੀਤ ਰੱਖਣਾ, ਮਿਹਨਤ ਕਰਨਾ, ਚੰਗੀ ਇੱਛਾ ਦੇ ਨਾਲ ਕੰਮ ਕਰਨਾ। ਮੈਂ ਇਹ ਕਰ ਸਕਦੀ ਹਾਂ, ਮੈਂ ਇਹ ਕਰੂੰਗੀ। ਜ਼ਰੂਰੀ ਨਹੀਂ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ। ਸਿਆਸਤ ਅੱਜ ਤੱਕ ਬਿਜ਼ਨਸ ਰਹੀ ਹੈ। ਸਿਆਸਤ ਨੂੰ ਸੇਵਾ ਕਹਿਣ ਵਾਲੇ ਪੋਸਟਰਾਂ 'ਚ ਹੀ ਹੁੰਦੇ ਨੇ। Politics is a business for politicians. ਤੇਜ਼ ਕਮਾਈ ਦਾ ਸਾਧਨ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਭਗਤ ਸਿੰਘ ਹੁੰਦੇ ਆ, ਕੁਰਸੀ ਤੇ ਬਿਠਾਓ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਕਰਤਾਰ ਸਿੰਘ ਸਰਾਭਾ ਹੁੰਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾ ਰਹੇ ਹੁੰਦੇ ਨੇ, ਜਦੋਂ ਕੁਰਸੀ ਤੇ ਬੈਠਣਗੇ ਉਹਨਾਂ ਦੀ ਤਬੀਅਤ ਬਦਲ ਜਾਂਦੀ ਹੈ, ਉਹਨਾਂ ਵਿੱਚੋਂ ਸਾਰਾ ਇਨਕਲਾਬ ਬਾਹਰ ਨਿਕਲ ਜਾਂਦਾ ਹੈ। ਉਹੀ ਲੋਕ ਜਿਹੜੇ ਸਾਹਮਣੇ ਕਹਿੰਦੇ ਨੇ ਲੀਡਰ ਐ ਮਾੜੇ ਨੇ, ਆਹ ਹੋਣਾ ਚਾਹੀਦਾ, ਆਹ ਊਧਮ ਸਿੰਘ ਸੀ, ਆਹ ਫਲਾਣਾ ਸੀ, ਕੁਰਸੀ ਤੇ ਬਿਠਾਓ, ਭੁੱਲ ਜਾਂਦੇ ਆ, ਭੁੱਲ ਜਾਂਦੇ ਆ ਸਭ ਕੁਝ। ਪਰ ਯਕੀਨ ਰੱਖਿਓ, ਪੰਜਾਬ ਦੀ ਧੀ ਆ, ਬਾਬਾ ਨਾਨਕ ਦੀ ਧਰਤੀ ਤੇ ਜਨਮ ਲਿਆ, ਕਦੇ ਵੀ ਲੋਕਾਂ ਦੇ ਕੰਮਾਂ ਲਈ ਸਮਝੌਤਾ ਨਹੀਂ ਕਰੂੰਗੀ। ਜ਼ਿੰਦਗੀ ਦੇ ਵਿੱਚ ਡਰਨ ਵਾਲੀ ਕੋਈ ਚੀਜ਼ ਨਹੀਂ, ਨਿਡਰ ਹੋ ਕੇ ਚੱਲੋ। ਮੌਤ ਇੱਕ ਸੱਚ ਹੈ। ਜਿਉਂਦੇ ਜੀ ਸਾਡਾ ਧਰਮ ਸਿਖਾਉਂਦਾ, ਸਾਡੀ ਗੁਰਬਾਣੀ ਸਿਖਾਉਂਦੀ ਹੈ, ਜਿਉਂਦੇ ਜੀ ਮੌਤ ਕਬੂਲ ਕਰ। ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ। ਆਤਮ ਵਿਸ਼ਵਾਸ ਆਪਣਾ ਪਾਲ ਕੇ ਰੱਖੋ, ਚੇਤਨਾ ਕਿਸੇ ਪਾਸੇ ਨਹੀਂ ਜਾਂਦੀ। ਜ਼ਿੰਦਗੀ ਜਨੂਨ ਨਾਲ ਜੀਓ, ਸਿਰ ਉੱਪਰ ਚੱਕ ਕੇ ਜੀਓ, ਸਭ ਕੁਝ ਵਧੀਆ ਹੁੰਦਾ। ਸੋ ਕੰਮ ਕਰ ਰਹੇ ਹਾਂ ਜੀ, ਕੰਮ ਕਰਾਂਗੇ। ਖਰੜ ਸ਼ਹਿਰ ਦੇ ਵਿੱਚ ਪੈਸਾ ਹੈਗਾ, ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਡੀ ਸੇਵਾ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣੇ ਸੁਪਨਿਆਂ ਨੂੰ ਸੰਜੋ ਕੇ ਕੰਮ ਕਰਾਂ। ਜਾਗਦੇ ਰੱਖਿਓ, ਜਾਗਦੇ ਰਹੋ ਤੇ ਇਹ ਯਾਦ ਰੱਖਿਓ ਕਿ ਜਾਗਦੀ ਜ਼ਮੀਰ ਵਾਲੇ ਵੀ ਲੋਕ ਹੁੰਦੇ ਨੇ। ਚਾਹੇ ਵਿਸ਼ਵਾਸ ਨਾ ਕਰਿਓ, ਪਰ ਇਤਿਹਾਸ ਬਣਦੇ ਹੁੰਦੇ ਨੇ। ਇਤਿਹਾਸ 'ਚ ਬਹੁਤਿਆਂ ਦਾ ਨਾਮ ਲਿਖਿਆ ਜਾਂਦਾ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ। ਤੁਸੀਂ ਜਿਹੜੀ ਧੀ ਖਰੜ ਦੇ ਵਿੱਚ ਐਮਐਲਏ ਬਣਾਈ ਹੈ, ਇਹ ਜਾਗਦੀ ਜ਼ਮੀਰ ਵਾਲੀ ਹੈ।